ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਣੀ ਪੁਰਾਣੀ ਫੈਕਟਰੀ 'ਚ ਜਿਹੜਾ ਗੇਟ ਪਿਆ ਸੀਗਾ, ਉਹ ਗੇਟ ਉਧਰ ਲੈ ਕੇ ਜਾ ਰਹੇ ਹਾਂ। ਟਾਹਲੀ ਦਾ ਗੇਟ ਆ ਤੇ ਵਜਨ ਕਾਫੀ ਸੀਗਾ, ਪਰ ਗੱਡੀ ਹੈਗੀ ਆਪਣੀ ਝੋਟੇ ਵਰਗੀ। ਤੇ ਐਂ ਮੰਨ ਲਓ ਕੋਈ ਮਤਲਬ ਹੀ ਨਹੀਂ ਗੱਡੀ ਨੂੰ ਭਾਰ ਭੂਰ ਦਾ ਤਾਂ। ਤੇ ਗੇਟ ਤਿਆਰ ਕਰਕੇ ਫਾਈਨਲ ਦੀ ਵੀਡੀਓ ਜ਼ਰੂਰ ਪਾਵਾਂਗੇ, ਤੇ ਸਾਰੇ ਕਰੋ ਚੈੱਕ। ਤੇ ਕਿਉਂਕਿ ਪੁਰਾਣੀ ਫੈਕਟਰੀ 'ਚ ਕਾਫੀ ਗੇਟ ਪਏ ਸੀਗੇ ਤਿਆਰ ਕਰਨ ਵਾਲੇ, ਤੇ ਉਹ ਸਾਰੇ ਇੱਕ ਇੱਕ ਕਰਕੇ ਆਪਾਂ ਉਧਰ ਲੈ ਗਏ। ਹੁਣ ਤਕਰੀਬਨ ਇੱਥੇ ਜਗ੍ਹਾ ਫ੍ਰੀ ਹੋ ਗਈ, ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਜਿੰਨੀ ਵੀ ਲੱਕੜ ਆ ਉਹ ਸੁਕਾਉਣ ਵਾਸਤੇ ਸਾਰੀ ਇੱਥੇ ਰੱਖਿਆ ਕਰਾਂਗੇ। ਤੇ ਜਿਹੜੀ ਵੀ ਜਾਂ ਸੀਜ਼ਨਿੰਗ ਪਲਾਂਟ 'ਚ ਜਿਹੜੀ ਇੱਥੇ ਆਇਆ ਕਰੂਗੀ, ਉਹ ਸਾਰੀ ਸੁਕਾਉਣ ਵਾਸਤੇ ਇੱਥੇ ਹੀ ਆਪਾਂ ਸਟੋਰ ਕਰਿਆ ਕਰਾਂਗੇ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ। ਆ ਇੱਕ ਵਾਰ ਦੇਖ ਲਓ ਗੱਡੀ ਐ ਪੂਰਾ ਜ਼ੋਰ ਲਾਉਂਦੀ ਹੋਈ। ਤੇ ਆਹ ਗੇਟ ਤਕਰੀਬਨ ਨੌਂ ਫੁੱਟ ਤੇ ਚੌੜਾ ਤੇ ਸੋਲਾਂ ਫੁੱਟ ਨਾ ਸੋਲਾਂ ਫੁੱਟ ਚੌੜਾ ਤੇ ਨੌਂ ਫੁੱਟ ਦੀ ਉਚਾਈ ਇਹਦੀ ਗੇਟ। ਤੇ ਤਿਆਰ ਕਰਕੇ ਇਹਦੀ ਪਾਵਾਂਗੇ। ਹੁਣ ਤਾਂ ਕਾਫਾ ਕਾਫੀ ਮਿੱਟੀ ਘੱਟਾ ਪਿਆ ਹੋਇਆ। ਤੇ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।